ਖੁਸ਼ ਆ। ਜਿਹਨੂੰ ਜੀਵਨ ਦੀ ਜਾਚ ਨਹੀਂ ਨਾ ਆਈ, ਉਹ ਭਾਵੇਂ ਕਿੱਡਾ ਵੱਡਾ ਅਮੀਰ ਹੋਵੇ, ਕਿੰਨੇ ਉਹਦੇ ਕੋਲ ਸੁੱਖ ਸਾਧਨ ਹੋਣ, ਉਹ ਦੁਖੀ ਰਹੂਗਾ। ਜਿਹਨੂੰ ਜੀਵਨ ਦੀ ਜਾਚ ਨਹੀਂ ਨਾ ਆਈ, ਕਿੰਨੀ ਜਿੰਨੀ ਮਰਜ਼ੀ ਦੌਲਤ ਹੋਵੇ, ਧਨ ਹੋਵੇ, ਜਿੰਨੇ ਮਰਜ਼ੀ ਸੁੱਖ ਸਾਧਨ ਹੋਣ, ਉਹਨੂੰ ਕੋਈ ਉਹਨੂੰ ਦੁੱਖਾਂ ਤੋਂ ਨਹੀਂ ਕੋਈ ਬਚਾ ਸਕਦਾ। ਤੇ ਗੁਰੂ ਕੀ ਸਿਖਾਉਂਦਾ, ਕੀ ਦੱਸਦਾ? ਗੁਰੂ ਜੀਵਨ ਜਾਚ ਹੀ ਸਿਖਾਉਂਦਾ ਹੈ। ਅੱਜ ਸਾਡੇ ਅੰਦਰ ਕੋਲ, ਸਾਡੇ ਸਾਹਮਣੇ ਸਤਿਗੁਰੂ ਬਿਰਾਜਮਾਨ ਨੇ। ਤੁਸੀਂ ਇੱਕ ਉੱਕੋ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਦੇ ਰੱਬੀ ਬੋਲ ਪੜ੍ਹ ਦੋ, ਤੁਹਾਨੂੰ ਸਾਰੇ ਜੀਵਨ ਜਾਚ ਦੱਸਣਗੇ, ਸਾਰੇ ਜੀਵਨ ਜਾਚ। ਕੋਈ ਇਹੋ ਜਿਹਾ ਸ਼ਬਦ ਨਹੀਂ ਜਿਹੜਾ ਜੀਵਨ ਜਾਚ ਨਾ ਦੱਸੇ। ਕਿਉਂ? ਪੂਰਨ ਗੁਰੂ ਆਏ, ਪੂਰਨ ਗੁਰੂ ਆਏ। ਅਧੂਰਾ ਗੁਰੂ ਤੇ ਫਿਰ ਆਪ ਵੀ ਡੁੱਬਾ ਤੇ ਚੇਲਿਆਂ ਨੂੰ ਵੀ ਨਾਲ ਡੋਬ ਲੈਂਦਾ ਹੈ। ਇਸ ਕਰਕੇ ਇਸ ਨੂੰ ਵੱਡਾ ਦੁਨੀਆ ਦੇ ਉੱਤੇ ਗੁਰੂ ਨਹੀਂ ਜਿਹੜਾ ਸਾਨੂੰ ਜੀਵਨ ਜਾਚ ਦੱਸ ਸਕੇ। ਅਸੀਂ ਤੋਂ ਦੂਰ ਦੂਰ ਆ, ਥੋੜਾ ਜਿਹਾ ਦੂਰ ਨਹੀਂ, ਕੋਹਾਂ ਦੂਰ ਆ, ਕੋਹਾਂ ਦੂਰ ਆ ਤੋਂ ਸਾਨੂੰ ਸਮਝ ਨਹੀਂ। ਅਸੀਂ ਕੇਵਲ ਮੱਥਾ ਟੇਕਣ ਤੱਕ, ਕੇਵਲ ਪ੍ਰਸ਼ਾਦ ਤੱਕ, ਕੇਵਲ ਲੋੜਾਂ ਤੱਕ ਸੀਮਤ ਰੱਖਿਆ ਹੈ। ਤੁਸੀਂ ਦੇਖਿਆ ਹੋਊਗਾ, ਆਪਾਂ ਬੱਚੇ ਬੱਚੀ ਦੇ ਵਿਆਹ ਕਰਦੇ ਹਾਂ, ਮੰਨ ਲਓ ਕਿ ਕਾਰਡ ਛਪਾਉਂਦੇ ਅਸੀਂ ਤੇ ਕਾਰਡਾਂ 'ਤੇ ਲਿਖਿਆ ਹੁੰਦਾ ਕਿ ਬਾਰਾਂ ਵਜੇ ਆਨੰਦ ਕਾਰਜ। ਕੀ ਬਾਰਾਂ ਵਜੇ ਚਲੇ ਜਾਂਦੇ ਸਾਰੇ? ਦੋ ਵਜੇ ਤੱਕ ਤਾਂ ਭੰਗੜਾ ਹੀ ਪੈਂਦਾ ਹੈ, ਦੋ ਵਜੇ ਤੱਕ ਤਾਂ ਭੰਗੜਾ ਹੀ ਪੈਂਦਾ ਹੈ। ਫਿਰ ਕਿਤੇ ਸੁਰਤ ਆਉਂਦੀ ਆ ਵੀ ਆਪਾਂ ਤੇ ਜੇ ਆਨੰਦ ਕਾਰਜ ਕਰਾਉਣੇ ਆ, ਤੇ ਫਿਰ ਆਨੰਦ ਕਾਰਜ ਕਰਨ ਆ ਗਏ ਤੇ ਸਾਰਿਆਂ ਨੇ ਨਹੀਂ ਆਉਣਾ, ਸਾਰਿਆਂ ਨੇ ਆਉਣਾ, ਸਾਰੇ ਮੌਜ ਮਸਤੀ 'ਚ ਆ, ਖਾਣ ਪੀਣ 'ਚ ਆ ਸਾਰੇ। ਕੇਵਲ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਨਾ, ਉਹਨਾਂ ਦੋ ਕੁ ਸੱਜਣਾਂ ਨੇ ਜਾਣਾ ਤੇ ਜਾਂਦਿਆਂ ਫਿਰ ਕੀ ਕਹਿਣਾ, ਜਿਹੜਾ ਵੀ ਗ੍ਰੰਥੀ ਮੌਕੇ ਤੇ ਹੋਵੇ, ਬਾਬਾ ਜੀ ਬਸ ਦੋ ਮਿੰਟ ਲਾਓ, ਫਿਰ ਕੰਮ ਕੰਮ ਹੀ ਨੂੰ ਵਰਤ ਰਹੇ ਨਾ ਸੀ, ਗੁਰੂ ਨੂੰ ਵਰਤ ਰਹੇ ਨਾ ਸੀ। ਗੁਰੂ ਨਹੀਂ ਸਮਝਿਆ, ਗੁਰੂ ਨੂੰ ਗੁਰੂ ਨਹੀਂ ਸਮਝਿਆ ਸੀ। ਗੁਰੂ ਦਾ ਕੋਈ ਡਰ ਨਹੀਂ, ਭਾਈਚਾਰੇ ਦਾ ਡਰ ਆ ਵੀ ਕੋਈ ਗੁਰੂ ਗੁੱਸੇ ਨਾ ਹੋ ਜਾਵੇ। ਉਹ ਪਿਆਰਿਓ, ਭਾਈਚਾਰਾ ਦੇ ਗੁੱਸੇ ਹੋਇਆ ਕੱਲ੍ਹ ਨੂੰ ਮੰਨ ਜਾਊਗਾ, ਦੋ ਦਿਨ ਠਹਿਰ ਕੇ ਮੰਨ ਜਾਊਗਾ। ਜਿੱਦਣ ਗੁਰੂ ਦੀ ਨਿਗਾਹ ਫਿਰ ਗਈ ਨਾ ਤੇ ਸੁਲਤਾਨੋਂ ਘਾਹ ਕਰਾ ਜਾਂਦਾ। ਜਦੋਂ ਗੁਰੂ ਦੀ ਨਿਗਾਹ ਨਿਗਾਹ ਫਿਰ ਫਿਰ ਜਾਂਦੀ ਹੈ ਨਾ, ਫਿਰ ਵੱਡਿਆਂ ਵੱਡਿਆਂ ਰਾਜਿਆਂ ਨੂੰ ਘਾਹ ਖਾਣ ਦੇ ਲਾ ਦਿੰਦਾ ਹੈ। ਵੱਡੇ ਵੱਡਿਆਂ ਰਾਜਿਆਂ ਨੂੰ ਘਾਹ ਖਾਣ, ਰੋਟੀ ਦੇ ਥਾਂ ਛੱਤੀ ਪ੍ਰਕਾਰ ਦਾ ਭੋਜਨ ਖਾਣ ਦੇ ਥਾਂ ਘਾਹ ਖਵਾ ਦਿੰਦਾ ਹੈ। ਏਡੀ ਵੱਡੀ ਤਾਕਤ ਦਾ ਮਾਲਕ ਹੈ ਗੁਰੂ। ਤੁਹਾਡੇ ਸਾਹਮਣੇ ਮਿਸਾਲ ਆ ਸ਼ਾਹਜਹਾਨ ਦੀ, ਜਿਹੜਾ ਛੱਤੀ ਪ੍ਰਕਾਰ ਦੇ ਸੋਨੇ ਦੇ ਭਾਂਡਿਆਂ ਵਿੱਚ ਖਾਣਾ ਖਾਣ ਵਾਲਾ ਸੀਗਾ। ਇੱਕ ਦਿਨ ਘਾਹ ਖਾਣਾ ਪਿਆ ਉਹਨੂੰ, ਛੋਲੇ ਖਾਣੇ ਪਏ, ਛੋਲੇ ਉੱਗੇ ਸੀਗੇ, ਕੱਚੇ ਛੋਲੇ ਖਾਣੇ ਪਏ, ਕੱਚੇ ਛੋਲੇ, ਹਰੇ ਬੂਟੇ ਉਹ ਖਾਣੇ ਪਏ। ਐਵੇਂ ਨਹੀਂ ਪਾਤਸ਼ਾਹ ਨੇ ਇਹਦੇ ਵਿੱਚ ਲਿਖਿਆ ਸ਼ਬਦਾਂ ਵਿੱਚ। ਪਾਤਸ਼ਾਹ ਸਾਨੂੰ ਇਮਾਨਦਾਰੀ ਦਾ ਜੀਵਨ ਸਿਖਾਉਂਦੇ, ਇਮਾਨਦਾਰੀ ਦਾ। ਆਹ ਜਿਹੜਾ ਹੱਟ ਕੀਤਾ ਉਹਨਾਂ ਨੇ ਮੋਦੀ ਖਾਨੇ ਦਾ ਸੁਲਤਾਨਪੁਰ ਵਿੱਚ, ਉਹ ਕੀ ਸੀਗਾ? ਇਹ ਕੇਵਲ ਇਮਾਨਦਾਰੀ ਸੀ, ਕੇਵਲ ਇਮਾਨਦਾਰੀ। ਪਹਿਲਾਂ ਜਿੰਨੇ ਮੋਦੀ ਲੱਗਦੇ ਉੱਥੇ ਉਸ ਦੁਕਾਨ ਨੂੰ ਸੰਭਾਲਦੇ, ਉਹਨਾਂ ਦੋ ਕਿਸਮਾਂ ਦੇ ਵੱਟੇ ਰੱਖੇ ਹੁੰਦੇ, ਦੇਣ ਵਾਲੇ ਹੋਰ, ਲੈਣ ਵਾਲੇ ਹੋਰ। ਆਪਾਂ ਕੱਲ੍ਹ ਵਿਚਾਰ ਕਰਦੇ ਹਾਂ ਕਿ ਸਾਰਾ ਵਪਾਰ ਦਾਣਿਆਂ ਤੇ ਟਿਕਿਆ ਸੀਗਾ। ਦਾਣੇ ਅੱਜ ਵਾਂਗੂ ਨਹੀਂ ਸੀ, ਦਾਣੇ ਅੱਜ ਵਾਂਗੂ ਨਹੀਂ ਸੀ, ਦਾਣੇ ਬਹੁਤ ਅੱਜ ਤੋਂ ਕਈ ਗੁਣਾ ਘੱਟ ਸੀ ਦਾਣੇ ਉਸ ਟਾਈਮ ਤੇ। ਤੋ ਸਾਰਾ ਵਪਾਰ ਜਿਹੜਾ ਸੀ ਲੈਣ ਦੇਣ ਦਾ, ਉਹ ਸਾਰਾ ਹੀ ਦਾਣਿਆਂ ਤੇ ਟਿਕਿਆ ਸੀ। ਹੁਣ ਇੱਥੋਂ ਸਾਨੂੰ ਪਾਤਸ਼ਾਹ ਇਮਾਨਦਾਰੀ ਸਿਖਾਉਂਦੇ ਆ ਵੀ ਇੱਕੇ ਕਿਸਮ ਦੇ ਵੱਟੇ ਧੰਨ ਗੁਰੂ ਨਾਨਕ ਸਾਹਿਬ ਨੇ ਰੱਖੇ, ਇੱਕੇ ਕਿਸਮ ਦੇ ਵੱਟੇ, ਉਹੀ ਲੈਣ ਵਾਲੇ ਤੇ ਉਹੀ ਦੇਣ ਵਾਲੇ। ਤੇ ਜਿਨ੍ਹਾਂ ਦੇ ਕੋਲ ਕੁਝ ਨਹੀਂ ਸੀ ਹੁੰਦਾ, ਉਹ ਵੀ ਗੁਰੂ ਦੇ ਦਰ ਤੇ ਆਣ ਕੇ ਉਹਨਾਂ ਨੇ ਝੋਲੀ ਫੈਲਾਤੀ ਨਾ, ਤੇ ਪਾਤਸ਼ਾਹ ਨੇ ਉਹਦੀ ਝੋਲੀ 'ਚ ਵੀ ਦਾਣੇ ਪਾਣੇ। ਉਹ ਕਿੱਥੋਂ ਪਾਉਂਦੇ ਸੀ? ਜਿਹੜੀ ਧੰਨ ਗੁਰੂ ਨਾਨਕ ਸਾਹਿਬ ਦੀ ਖੁਦ ਦੀ ਕਮਾਈ ਸੀ, ਤਨਖਾਹ ਮਿਲਦੀ ਸੀ ਨਾ, ਉਹ ਚੋਂ ਪਾ ਦੇਣੇ।
ਨਾ ਤੇ ਰਾਜ ਘਰ ਨੂੰ ਘਾਟਾ ਤੇ ਨਾ ਗੁਰੂ ਗੁਰੂ ਸਾਹਿਬ ਨੂੰ ਘਾਟਾ। ਜੇ ਉਹ ਵੀਹ ਰੁਪਈਏ ਦਾ ਲੰਗਰ ਛਕਾ ਸਕਦੇ ਸੀਗੇ ਸਾਧਾਂ ਨੂੰ, ਤੇ ਕੀ ਉਹ ਆਪਣੀ ਤਨਖਾਹ ਵਿੱਚੋਂ ਦਸ ਕਿਲੋ ਦਾਣੇ ਨਹੀਂ ਸੀ ਕਿਸੇ ਨੂੰ ਦੇ ਸਕਦੇ? ਉਹਨਾਂ ਦੇ ਸਮੇਂ ਵਿੱਚ ਜਿੰਨਾ ਚਿਰ ਮੋਦੀ ਰਹੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੁਲਤਾਨਪੁਰ ਮੋਦੀ ਖਾਨੇ ਵਿੱਚ ਕੋਈ ਭੁੱਖਾ ਨਹੀਂ ਸੁੱਤਾ। ਪਹਿਲੇ ਮੋਦੀਆਂ ਦੇ ਸਮੇਂ ਭੁੱਖੇ ਸੁੱਤੇ ਲੋਕ, ਪਰ ਧੰਨ ਗੁਰੂ ਨਾਨਕ ਸਾਹਿਬ ਦੇ ਸਮੇਂ ਕੋਈ ਭੁੱਖਾ ਨਹੀਂ ਸੁੱਤਾ। ਐਡੀ ਵੱਡੀ ਇਮਾਨਦਾਰੀ। ਜੇ ਕਿਤੇ ਇਹ ਇਮਾਨਦਾਰੀ ਦਾ ਗੁਣ ਸਾਨੂੰ ਮਿਲ ਜਾਵੇ, ਅਸੀਂ ਧਾਰਨ ਕਰ ਲਈਏ ਇਹ ਗੁਣ, ਤੇ ਸੱਚ ਸੱਚ ਜਾਣਿਓ ਬਾਦਸ਼ਾਹਾਂ ਦੇ ਬਾਦਸ਼ਾਹ ਅਸੀਂ, ਬਾਦਸ਼ਾਹਾਂ ਦੇ ਬਾਦਸ਼ਾਹ। ਇਹ ਸਾਨੂੰ ਬੇਈਮਾਨੀ ਸੰਸਾਰ ਤੇ ਲੈ ਕੇ ਬੈਠੀ ਹੋਈ ਸਾਨੂੰ, ਇਹ ਜੀਵਨ ਜਾਚ ਨਹੀਂ ਸਿੱਖਣ ਦਿੰਦੀ। ਹੁਣ ਕਈ ਸਾਲ ਹੋ ਗਏ, ਕਈ ਸਮਾਂ ਹੋ ਗਿਆ, ਚਿਰ ਹੋ ਗਿਆ, ਚੁਗਲੀਆਂ ਵਾਲਿਆਂ ਨੇ ਚੁਗਲੀਆਂ ਲਾਈਆਂ। ਜਿਹੜੇ ਪੁਰਾਣੇ ਮੋਦੀ ਸੀ, ਜਿਹੜੇ ਠੱਗੀਆਂ ਮਾਰਦੇ ਸੀ, ਜਿਹੜੇ ਬਗਾਨਾ ਹੱਕ ਖਾਂਦੇ ਸੀ, ਉਹਨਾਂ ਨੇ ਰਾਜੇ ਕੋਲ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ। ਦੌਲਤ ਖਾਨ ਕੋ ਸ਼ਿਕਾਇਤ ਸ਼ੁਰੂ ਕਰ ਦਿੱਤੀ ਬਈ ਤੁਹਾਡਾ ਮੋਦੀ ਲੁਟਾਈ ਜਾ ਰਿਹਾ ਹੈ, ਮੋਦੀ ਖਾਨਾ ਖਤਮ ਹੋ ਜਾਊਗਾ, ਮੋਦੀ ਖਾਨਾ ਲੁੱਟ ਲੁੱਟਿਆ ਜਾਊਗਾ। ਰੋਜ਼ ਪਰ ਪਰ ਜਦੋਂ ਕੋਈ ਗੱਲ ਦੱਸ ਕਰੇ ਨਾ, ਤੇ ਇੱਕ ਦਿਨ ਉਹਦਾ ਅਸਰ ਹੁੰਦਾ ਹੈ, ਥੋੜਾ ਹੋਵੇ ਜ਼ਿਆਦਾ ਹੋਵੇ। ਤੇ ਰਾਜੇ ਦੇ ਦੌਲਤ ਖਾਨ ਦੇ ਅਸਰ ਹੋਇਆ। ਬੜੇ ਢੰਗ ਦੇ ਨਾਲ ਆਪਾਂ ਕੱਲ ਵਿਚਾਰ ਕਰਦੇ, ਬੜੇ ਢੰਗ ਦੇ ਨਾਲ ਜੈ ਭਾਈ ਜੈ ਰਾਮ ਨੂੰ ਗੱਲ ਕਹੀ, ਜੈ ਰਾਮ, ਨਾਨਕ ਨੂੰ ਮੋਦੀ ਖਾਨਾ ਕਰਦੇ ਨੂੰ ਚਲਾਉਂਦੇ ਨੂੰ ਕਈ ਚਿਰ ਹੋ ਗਿਆ, ਤੇ ਆਪਾਂ ਹਿਸਾਬ ਕਰ ਲਈਏ ਵੀ ਕੁਝ ਬਚਿਆ ਵੀ ਆਪਾਂ ਨੂੰ ਮੋਦੀ ਖਾਨੇ ਵਿੱਚੋਂ, ਕੋਈ ਫਾਇਦਾ ਵੀ ਹੋਇਆ ਆਪਾਂ ਨੂੰ ਮੋਦੀ ਖਾਨੇ ਵਿੱਚੋਂ? ਕਿਉਂਕਿ ਹਰ ਬੰਦਾ ਦੁਨਿਆਵੀ ਤੌਰ ਤੇ ਹਿਸਾਬ ਲਾਉਂਦਾ ਘਾਟੇ ਨਫੇ ਦਾ, ਮੈਨੂੰ ਕੀ ਘਾਟਾ ਹੋਇਆ ਤੇ ਮੈਨੂੰ ਕੀ ਨਫਾ ਹੋਇਆ। ਹਰ ਇਨਸਾਨ ਦੁਨਿਆਵੀ ਤੌਰ ਤੇ ਘਾਟੇ ਨੂੰ ਸਮਝਦਾ ਹੈ, ਵਾਧੇ ਨੂੰ ਵੀ ਸਮਝਦਾ, ਘਾਟੇ ਨੂੰ ਵੀ ਸਮਝਦਾ।
ਪਰ ਜਿਹੜਾ ਰੱਬ ਦਾ ਪਿਆਰਾ ਹੈ, ਉਹ ਆਪਣੇ ਜੀਵਨ ਦੇ ਦੂਜੇ ਪਾਸੇ ਨੂੰ ਲੈ ਕੇ ਜਾਂਦਾ ਹੈ। ਉਹ ਦੇਖਦਾ ਮੇਰੇ ਜੀਵਨ ਦੇ ਮੇਰੇ ਮੇਰੇ ਜਿਹੜੀ ਪੂੰਜੀ ਆ ਨਾ, ਚੌਵੀਆਂ ਘੰਟਿਆਂ ਦੀ ਜਿਹੜੀ ਮੇਰੇ ਕੋਲ ਪੂੰਜੀ ਆ, ਮਾਇਆ ਜਿਹੜੀ ਮੇਰੇ ਕੋਲ ਚੌਵੀ ਘੰਟਿਆਂ ਦੀ, ਉਹ ਚੌਵੀ ਹਜ਼ਾਰ ਸਵਾਸ ਹੈ, ਚੌਵੀ ਹਜ਼ਾਰ ਸਵਾਸ। ਇਹ ਕਿੰਨੇ ਕੁ ਸਫਲ ਹੋਏ ਆ ਤੇ ਕਿੰਨੇ ਖਰਾਬ ਹੋ ਗਏ। ਖਰਾਬ ਤੋਂ ਭਾਵ ਕਿੰਨੇ ਕਿੰਨੇ ਕੁ ਰੱਬ ਦੇ ਨਾਂ ਤੇ ਲਾਏ ਆ ਸਵਾਸ ਤੇ ਕਿੰਨੇ ਕੁ ਸੰਸਾਰ ਦੇ ਜਾਂ ਪਰਿਵਾਰ ਦੇ ਸਵਾਸ ਲਾਏ ਆ, ਉਹ ਵੀ ਆਪਣਾ ਘਾਟਾ ਵਾਧਾ ਦੇਖਦਾ ਹੈ। ਤੇ ਪਾਤਸ਼ਾਹ ਸਾਨੂੰ ਇਹ ਇਹ ਇਹੋ ਜੀਵਨ ਜਾਚ ਸਾਨੂੰ ਪਾਤਸ਼ਾਹ ਦੱਸ ਰਹੇ ਨੇ ਵੀ ਇਨਸਾਨ ਜੀਵਨ ਜਾਚ ਸਿੱਖ।